ਸਾਫ ਹਵਾਨਾ, ਪੂਰੀ ਠੰਡੀ ਸੀਲ ਆ।
ਠੰਡੀ ਸੀਲ ਆ ਬਾਈ, ਜਮਾ ਕੁਝ ਨਹੀਂ ਕਹਿੰਦੀ। ਇਹ ਦੇ ਦੂ ਬਾਈ 30 ਕਿਲੋ, ਗਾਰੰਟੀ ਦੇ ਦਾਂਗੇ ਆਪਾਂ ਇਹਦੀ।
ਸਕਦੇ
ਸਨੋਮੈਨ ਦੀ ਆ, ਸੈਕਸਡ ਸੀਮਨ ਦੀ ਆ ਬਾਈ। 1 ਕਿਲੋ ਦੁੱਧ ਬੋਲਾ ਤਿਆਰ ਆ ਇਹਦੇ ਥੱਲੇ ਹਾਂ ਬਾਈ, 2 ਦਿਨ, ਤੀਜਾ ਦਿਨ ਅੱਜ।
ਬਾਈ। ਤੇ ਤੀਜਾ ਦਿਨ ਅੱਜ ਫਾਰਮ ਚੋਂ ਖਰੀਦੀ ਆ ਬਾਈ?
ਹਾਂ ਬਾਈ, ਹਾਂ ਬਾਈ, ਫਾਰਮ ਚ ਲਈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਜਿਹੜੇ ਘਰ ਦੇ ਵਿੱਚ ਵੀਡੀਓ ਬਣਾਉਣ ਲੱਗਿਆ, ਬਾਈ ਹੋਰਾਂ ਦਾ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਵਪਾਰ ਦਾ ਸਹਾਇਕ ਧੰਦਾ, ਬੜੇ ਹੀ ਸਾਫ਼ ਸੁਥਰਾ ਤੇ ਜੈਨੂਅਨ ਜਿਹਾ ਕੰਮ ਆ। ਚੰਗੇ ਪਸ਼ੂਆਂ ਤੇ ਬਾਈ ਕੰਮ ਕਰਦੇ ਆ, ਚੰਗੇ ਪਸ਼ੂਆਂ ਦੀ ਜਿਹੜੀ ਖਰੀਦ ਵੇਚ ਕਰਦੇ ਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਬਾਈ ਹੋਰਾਂ ਕੋਲ ਜਿਹੜੀਆਂ ਦੋ ਵਿਕਰੀ ਵਾਸਤੇ ਸਾਹਮਣੇ ਤੁਸੀਂ ਵਹਿੜਾਂ ਦੇਖ ਰਹੇ ਹੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਵਹਿੜਾਂ ਦੋਵੇਂ। ਤੇ ਅੱਗੇ ਚੱਲ ਕੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਸਾਰੀ ਜਾਣਕਾਰੀ ਲੈ ਕੇ ਵੀ ਬਾਈ ਤੋਂ ਦਿਖਾਵਾਂਗੇ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਵਹਿੜਾਂ ਨੇ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਤਾਂ ਬਾਈ ਨਾਲ ਸੰਪਰਕ ਜ਼ਰੂਰ ਬਣਾ ਲਿਓ, ਫੋਨ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਹੈ। ਤੇ ਆਜੋ ਫਿਰ ਤੁਹਾਡਾ ਬਹੁਤਾ ਸਮਾਂ ਨਾ ਲਈਏ, ਬਾਈ ਨਾਲ ਕਰਵਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਜੇ ਕਿਸੇ ਨੇ ਆਉਣਾ ਹੋਵੇ ਇੱਕ ਵਾਰੀ ਆਪਣਾ ਐਡਰੈਸ ਕਨਫਰਮ ਕਰਾ ਦਈਏ ਆਪਾਂ, ਹਨਾ?
ਸਤਿ ਸ਼੍ਰੀ ਅਕਾਲ ਜੀ। ਪਿੰਡ ਬਾਈ ਬੁਰਟਲਮਾ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ ਬਾਈ।
ਠੀਕ ਆ ਬਾਈ। ਜ਼ਿਲ੍ਹਾ ਮਾਨਸਾ। ਠੀਕ ਆ ਬਾਈ।
ਆਪਣੇ ਨੇੜੇ ਦੇ ਪਿੰਡ ਜੋਗਾ, ਰੱਲਾ, ਇਧਰ ਉੱਭਾ ਬਾਈ, ਪੀਰਕੋਟ, ਰੜ ਚੌਕ ਨੇੜੇ ਰਹਿ ਜਾਂਦੇ ਆ।
ਠੀਕ ਆ ਬਾਈ। ਇੱਕ ਫੋਨ ਨੰਬਰ ਬੋਲ ਦਿਓ ਬਾਈ ਆਪਣਾ।
70872 ਬਾਈ 09842।
70872 09842, ਇਹ ਬਾਈ ਦਾ ਫੋਨ ਨੰਬਰ ਆ ਜੀ।
09842 ਬਾਈ।
ਤੇ ਦੋ ਨਗ ਵਿਕਾਊ ਆ ਬਾਈ ਆਪਣੇ ਕੋਲੇ ਅੱਜ, ਹਨਾ?
ਹਾਂ ਬਾਈ, ਦੋ।
ਠੀਕ ਆ। ਤੇ ਇਹ ਆਪਣੀ ਤਾਜੀ ਸੂਈ ਹੈ ਨਾ ਬਾਈ?
ਹਾਂ, ਇਹ ਤਾਜੀ ਸੀ ਦੋ।
ਤੇ ਇਹ ਗੱਭਣ ਆ?
ਇਹ ਗੱਭਣ ਆ ਬਾਈ।
ਠੀਕ ਆ। ਕੀ ਡਿਟੇਲ ਆ ਬਾਈ? ਇਹ ਤੋਂ ਸ਼ੁਰੂ ਕਰ ਲਈਏ ਪਹਿਲਾਂ।
ਹਾਂ ਬਾਈ, ਇਹ ਪਹਿਲਣ ਵੱਛੀ ਆ ਬਾਈ।
ਠੀਕ ਆ, ਕੀ ਡਿਟੇਲ ਹੈ ਇਹਦੀ? ਪਹਿਲਣ ਵੱਛੀ ਆ, ਪਹਿਲਾ ਸੂਆ ਸੂਣਾ ਇਸ ਵਾਰ।
ਹਾਂ, ਹਜੇ ਲੈਂਦੀ ਆ ਹਫ਼ਤੇ ਤੋਂ 10 ਦਿਨ ਬਾਈ, ਠੰਡੀ ਸੀਲ ਆ।
ਠੀਕ ਆ, ਠੀਕ ਆ। ਹਫਤਾ 10 ਦਿਨ ਹਜੇ ਸੂਣ ਦਾ ਲੈ ਲੂ।
ਹਾਂ,
ਤੇ ਥਣ ਹਵਾਨੇ ਦੀ ਤੁਸੀਂ ਚੈੱਕ ਕਰ ਸਕਦੇ ਹੋ, ਢਿੱਲ ਢੁੱਲ ਬਹੁਤ ਪਈ ਆ। ਤੇ ਠੀਕ ਆ, ਥਣ ਥੁਣ ਦਾ ਸਾਈਜ਼ ਜਿਹੜਾ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਤੇ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ।
ਪੂਰਾ ਮੋਟਾ ਮੁੱਠੀ ਵਾਲਾ ਥਣ ਬਾਈ, ਚਵਾਈ ਵਾਲਾ।
ਤੇ ਇੱਕ ਹਫਤਾ ਸੂਣ ਦਾ ਬਾਕੀ ਹੈ, ਹਨਾ ਬਈ?
ਹਾਂ ਬਾਈ, ਹਫ਼ਤੇ ਤੋਂ 10 ਦਿਨ ਲੈ ਜੀ।
ਤੇ ਪਲੀ ਪੁਲੀ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਬਹੁਤ ਸੋਹਣਾ ਬੈਠਦਾ।
ਦੁੱਧ ਦੇ ਦੂ ਬਾਈ ਇਹ 16-17 ਕਿਲੋ।
16-17 ਕਿਲੋ ਖੁੱਲੇ ਦੁੱਧ ਦੀ ਉਮੀਦ ਵੀ ਹੈ, ਹਨਾ?
ਹਾਂ, ਵਧੀਆ ਗਰਮੀ ਵਾਲੀ ਉਹ ਆ ਬਾਈ।
ਪਲੀ ਪੁਲੀ ਬਹੁਤ ਸੋਹਣੀ ਆ ਬਈ ਬੈੜ। ਠੀਕ ਆ। ਤੇ ਗਰਮੀ ਦੇ ਵਿੱਚ ਰੱਖਣ ਲਈ ਵੀ ਭਰਾਵੋ ਅਨੁਕੂਲ ਆ ਜਿਹੜੀ ਬੈੜ ਆ, ਗਰਮੀ ਬਹੁਤ ਘੱਟ ਮਨਾਉਂਦੀਆਂ ਇਹ ਬੈੜਾਂ।
ਹਾਂ,
ਇੱਕ ਵਾਰੀ ਲੈ ਤੁਰਦੀ ਨੂੰ ਚੈੱਕ ਕਰ ਲਿਓ। ਹਫਤਾ ਸੂਣ ਦਾ ਹਲੇ ਬਾਕੀ ਆ। ਥਣ ਹਵਾਨੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ, ਪਲੀ ਪੁਲੀ ਚੰਗੀ ਆ ਬੈੜ ਦੇ। ਥਣ ਦਾ ਸਾਈਜ਼ ਆ ਜਿਹੜਾ ਬਹੁਤ ਸੋਹਣਾ ਬੈੜ ਦਾ, ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਪ੍ਰਿੰਟ ਵੀ ਚੰਗਾ ਤੇ ਗਰਮੀ ਦੇ ਵਿੱਚ ਰੱਖਣ ਲਈ ਪੂਰੀ ਅਨੁਕੂਲ ਆ। ਇਹਦਾ ਰੇਟ ਕੀ ਰੱਖਾਂਗੇ ਬਾਈ ਜਾਇਜ਼ ਫਿਰ ਆਪਾਂ?
ਇਹਦਾ ਜਮਾ ਬਾਈ ਫਿਕਸ ਰੇਟ ਹੋਊਗਾ 62,000 ਰੁਪਈਆ ਦਾ।
62,000 ਰੁਪਇਆ ਦੇਣ ਲੈਣਾ।
ਹਾਂ, ਜਮਾ ਦੇਣ ਲੈਣ ਬਾਈ।
ਠੀਕ ਆ ਬਈ, ਹੋਰ ਵੀ ਹੋ ਜੂ ਮਾਨਤਾਨ ਵਿੱਚੋਂ?
ਥੋੜਾ ਮੋਟਾ ਹੀ ਹੋਊ ਬਾਈ, ਬਾਹਲਾ ਉਹ ਨਹੀਂ, ਵੱਡਾ ਕੰਮ ਨਹੀਂ ਹੋਣਾ।
ਠੀਕ ਆ। ਤੇ 2 ਨੰਬਰ ਵਾਲੀ ਇਹ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਅੱਜ ਬਾਈ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ ਸੂਈ ਨੂੰ। ਤੇ ਲੈ ਬੱਚਾ ਦਿਖਾ ਦੀ ਇੱਧਰ ਰੱਖੀ ਬਾਈ।
ਦੋ ਦੰਦ ਆ, ਦੋ ਦੰਦ ਆ ਬਾਈ ਮੂੰਹੋਂ ਆਪ।
ਦੋ ਦੰਦ ਬੈੜ ਆ ਤੇ ਤੀਜਾ ਦਿਨ ਹੋ ਗਿਆ ਸੂਈ ਨੂੰ। ਹਵਾਨੇ ਹਵੂਨੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬੱਚਾ ਕੀ ਹੈ ਬਈ ਅੱਗੇ?
ਮਗਰ ਵੱਛੀ ਆ ਬਾਈ।
ਬੱਚਾ ਵੱਛੀ ਆ ਜੀ, ਦੇਖ ਸਕਦੇ ਹੋ ਤੁਸੀਂ।
ਸਨੋਮੈਨ ਦੀ ਆ, ਸੈਕਸਡ ਸੀਮਨ ਦੀ ਆ ਬਾਈ, ਪਿੰਕ ਨੋਜ਼ ਵਾਲੀ।
ਸੈਕਸਡ ਸੀਮਨ ਦੀ ਵੱਛੀ ਆ, ਸਨੋਮੈਨ ਦੀ।
ਹਾਂ ਬਾਈ,
ਵੱਛੀ ਦਾ ਪ੍ਰਿੰਟ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਵੱਛੀ ਆ ਮਗਰ। ਤੇ ਬੈੜ ਵੀ ਬਹੁਤ ਜ਼ਿਆਦਾ ਚੰਗੀ ਹੈ, ਦੇਖ ਸਕਦੇ ਹੋ ਤੁਸੀਂ। ਹਵਾਨੇ ਹਵੂਨੇ ਦੀ ਬਣਤਰ ਦੇਖੋ, ਪੂਰਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਬਿਲਕੁਲ ਸਾਫ਼ ਹਵਾਨਾ, ਪੂਰੀ ਠੰਡੀ ਸੀਲ ਆ।
ਠੰਡੀ ਸੀਲ ਆ ਬਾਈ, ਜਮਾ ਕੁਝ ਨਹੀਂ ਕਹਿੰਦੀ।
ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਆ, ਪੂਰਾ ਸਾਫ਼ ਹਵਾਨਾ ਤੇ ਤਿਆਰੀ ਤੂਰੀ ਬਹੁਤ ਚੰਗੀ ਆ। ਤੇ ਦੁੱਧ ਦੱਧ ਕਿਵੇਂ ਆ ਬਾਈ, ਕਿੰਨਾ ਕੁ ਤਿਆਰ ਆ?
ਹੁਣ ਬਾਈ 19 ਕਿਲੋ ਦੁੱਧ ਬੋਲਾ ਤਿਆਰ ਆ ਇਹਦੇ ਥੱਲੇ, 19-20 ਕਿਲੋ ਬੋਲਾ ਤਿਆਰ ਆ।
ਠੀਕ ਆ, ਠੀਕ ਆ। ਦੋ ਦਿਨ ਹੋ ਗਏ ਸੂਈ ਨੂੰ ਬਾਈ?
ਹਾਂ ਬਾਈ, 2 ਦਿਨ, ਤੀਜਾ ਦਿਨ ਅੱਜ।
ਤੇ ਹਾਂ, ਤੀਜਾ ਦਿਨ ਅੱਜ, ਤੀਜਾ ਦਿਨ ਸੂਈ ਨੂੰ ਆ ਤੇ 19 ਕਿਲੋ ਖੁੱਲਾ ਤਿਆਰ ਆ ਮਤਲਬ ਬੋਲਾ।
ਹਾਂ ਬਾਈ, ਤਿਆਰ ਆ। ਹਾਂ ਬਾਈ, ਹਾਂ ਨਾ
ਠੀਕ ਆ, ਤੇ ਚੰਗਾ ਦੁੱਧ ਪਾ ਦੂਗੀ ਬਈ ਹਨਾ ਹਵਾਨੇ ਦੇ ਹਿਸਾਬ ਨਾਲ।
ਇਹ ਦੇ ਦੂ ਬਾਈ 30 ਕਿਲੋ ਗਾਰੰਟੀ ਦੇ ਦਾਂਗੇ ਆਪਾਂ ਇਹਦੀ। ਸਿਆਲ ਚ ਹੁੰਦੀ ਵਹਿੜ, ਸਿਆਲ ਚ 40 ਕਿਲੋ ਦੁੱਧ ਦੇ ਦਿੰਦੀ ਜੇ ਸਰਦੀ ਚ ਆ ਜਾਂਦੀ।
ਠੀਕ ਆ ਬਈ। ਤੇ ਇਹ ਆਪਾਂ ਤੁਸੀਂ ਦੱਸਦੇ ਫਾਰਮ ਚੋਂ ਖਰੀਦੀ ਆ ਬਈ?
ਹਾਂ ਹਾਂ ਬਾਈ, ਫਾਰਮ ਚ ਲਈ ਹੋਈ।
ਠੀਕ ਆ, ਤੇ ਇਹਦਾ ਕੀ ਰੱਖਾਂਗੇ ਬਈ ਰੇਟ ਫਿਰ ਆਪਾਂ?
ਇਹਦਾ ਰੇਟ ਬਾਈ ਜਮਾ ਜੈਸ ਨੂੰ ਵਾਲਾ 1.20।
1.20। ਲੈ ਤੋਰ ਦੇ ਬਈ, ਤੁਰਦੀ ਤੇ ਨਿਗਾਹ ਮਾਰ ਲਓ ਇੱਕ ਵਾਰੀ।
ਹਾਂ,
ਫੇਸ ਫੂਸ ਕੁਆਲਿਟੀ ਦੇਖ ਲਓ, ਬਹੁਤ ਜ਼ਿਆਦਾ ਸੁਨੱਖੀ ਵਹਿੜ ਆ, ਪੂਰੀ ਪਲੀ ਹੋਈ ਵਹਿੜ ਆ। ਤੇ ਹਵਾਨੇ ਦੀ ਬਣਤਰ ਦੇਖੋ ਤੁਸੀਂ, ਹਵਾਨਾ ਹਵੂਨਾ ਕਰਮਾਂ ਵਾਲੀ ਨੇ ਬਹੁਤ ਚੰਗਾ ਬਣਾਇਆ ਤੇ ਲੰਬਾਈ ਲੰਬੂਈ 'ਚ ਵੀ ਬਹੁਤ ਆ ਵਹਿੜ, ਪੂਰੀ ਪਲੀ ਹੋਈ ਵਹਿੜ ਆ, ਚੰਗਾ ਦੁੱਧ ਪਾ ਦੂਗੀ। ਦੇਖੋ ਤੁਰਦੀ ਨੂੰ ਚੈੱਕ ਕਰੋ। ਬਾ ਮੋੜ ਲੈ ਬਾਈ। ਅੱਗੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਪ੍ਰਿੰਟ ਪ੍ਰਿੰਟ ਦੀ ਬਹੁਤ ਜ਼ਿਆਦਾ ਚੰਗੀ ਆ। ਵੀ ਹੋ ਜੂ ਰੇਟ ਚ ਮਾਨਤਾ ਨਾ ਬਈ?
ਮਾੜਾ ਮੋਟਾ ਹੋ ਜੂ ਬਾਈ।
ਠੀਕ ਆ, ਤੇ ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ ਬਈ।
ਹਾਂ, 70872 ਬਾਈ 09842 42।
7087209842 ਇਹ ਬਾਈ ਦਾ ਫੋਨ ਨੰਬਰ ਆ ਜੀ। ਫੋਨ ਨੰਬਰ ਸਕਰੀਨ ਤੇ ਵੀ ਚਲਾਵਾਂਗੇ। ਦੋਵਾਂ ਦੇ ਵਿੱਚੋਂ ਕਿਸੇ ਵੀ ਭਰਾ ਦੇ ਕੋਈ ਵੀ ਵਹਿੜ ਪਸੰਦ ਆਉਂਦੀ ਹੋਈ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ ਜੀ। ਵਹਿੜਾਂ ਬਾਈ ਦੀਆਂ ਦੋਵੇਂ ਚੰਗੀਆਂ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਭਰਾ ਤੱਕ ਜਿਹੜੀ ਵੀਡੀਓ।